ਕੈਮਰੇ ਦੀ ਅੱਖ ਦੇ ਵਿੱਚ ਕੈਦ ਹੋਇਆ ਇਹ ਸਾਰਾ ਮੰਜ਼ਰ ਕੋਈ ਭੁਚਾਲ ਜਾਂ ਤੂਫਾਨ ਦਾ ਨਹੀਂ ਹੈ। ਇਹ ਤੂਫਾਨ ਅਜਿਹਾ ਇੱਕ ਆਸ਼ਿਕ ਨੇ ਮਚਾਇਆ ਹੋਇਆ ਹੈ, ਜਿਸ ਬਾਬਤ ਤੁਹਾਨੂੰ ਜਦੋਂ ਇਸ ਖਬਰ ਬਾਰੇ ਜਾਣਕਾਰੀ ਹੋਵੇਗੀ ਤਾਂ ਤੁਹਾਡੇ ਦਿਮਾਗ ਦੇ ਡਾਇਲ ਤੱਕ ਘੁੰਮ ਜਾਣੇ ਹੈ। ਤੁਸੀਂ ਉਹ ਗਾਣਾ ਤਾਂ ਸੁਣਿਆ ਹੋਣਾ ਏ, ਤੈਨੂੰ ਅਸਲੇ ਦੇ ਜ਼ੋਰ ਨਾਲ ਲੈ ਜਾਣਾ, ਗੱਲ ਛੱਡਣੀ ਨਹੀਂ ਨਸੀਬਾਂ ਤੇ। ਪਰ ਕਈ ਵਾਰ ਕਹਿੰਦੇ ਆ ਕਿ ਸਾਡੀ ਜ਼ਿੰਦਗੀ ਦੇ ਵਿੱਚ ਅਜਿਹੇ ਗਾਣਿਆਂ ਦੇ ਅਸਰ ਕੁਝ ਹੋਰ ਹੀ ਦੇਖਣ ਨੂੰ ਮਿਲ ਜਾਂਦੇ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਇੱਕ ਆਪਣੀ ਮਸ਼ੂਕ ਇਹ ਮੁੰਡਾ ਜਿਸ ਨੂੰ ਸਮਝਦਾ ਪਿਆ ਸੀ, ਉਸ ਤੇ ਆਸ਼ਕੀ ਪਿੱਛੇ ਇਸਨੇ ਸਾਰੀਆਂ ਹੱਦਾਂ ਟੱਪ ਦਿੱਤੀਆਂ। ਇਹ ਕੁੜੀ ਦੇ ਘਰ ਵਾਲੇ ਆਪਣੇ ਘਰ ਦੀ ਪਾਟੀ ਹੋਈ ਛੱਤ ਹੱਥ ਦੇ ਵਿੱਚ ਇੱਟਾਂ ਫੜ ਕੇ ਸਭ ਕੁਝ ਦਿਖਾਉਂਦੇ ਪਏ ਐ। ਇੰਨਾ ਹੀ ਨਹੀਂ, ਦੂਸਰੇ ਪਾਸੇ ਆਹ ਬੁੜੀਆਂ ਦੇ ਪਾਟੇ ਹੋਏ ਸੂਟ ਕਈ ਨਵੇਂ ਸਵਾਲ ਖੜੇ ਕਰਦੇ ਪਏ ਐ। ਇਹ ਤਸਵੀਰਾਂ ਜਨਾਬ ਫਿਰੋਜ਼ਪੁਰ ਦੇ ਕਸਬਾ ਗੁਰੂ ਹਰਸਹਾਏ ਦੇ ਪਿੰਡ ਬੁਰਜ ਮੱਖਣ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪਿੰਡ ਵਿੱਚ ਰਹਿ ਰਹੀ ਨਾਬਾਲਗ ਲੜਕੀ ਤੇ ਗਵਾਂਢ ਦੇ ਵਿੱਚ ਰਹਿ ਰਹੇ ਲਵਪ੍ਰੀਤ ਦਾ ਦਿਲ ਆ ਗਿਆ। ਪਿਆਰ ਇੱਕ ਤਰਫਾ ਹੋਣ ਦੇ ਚੱਲਦਿਆਂ ਲਵਪ੍ਰੀਤ ਦਾ ਅਰਮਾਨ ਦਿਲ ਵਿੱਚ ਹੀ ਰਹਿ ਗਿਆ, ਪਰ ਹੁਣ ਜੋ ਉਸਨੇ ਰਾਹ ਚੁਣਿਆ ਉਹ ਵਾਕਈ ਹੀ ਗਲਤ ਅਤੇ ਕਾਨੂੰਨ ਨੂੰ ਛਿੱਕੇ ਟੰਗ ਕੇ ਗੁੰਡਾਗਰਦੀ ਤੱਕ ਹੋ ਹਟਿਆ। ਕੀ ਪਿਆਰ ਵਿੱਚ ਕਿਸੇ ਨੂੰ ਅਪਣਾਉਣ ਦੇ ਲਈ ਉਸਨੇ ਕੀ ਕੀ ਕਰ ਦਿੱਤਾ। ਜਾਣਕਾਰੀ ਦਿੰਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਕਿ ਲਵਪ੍ਰੀਤ ਜੋ ਕਾਫੀ ਸਮੇਂ ਤੋਂ ਉਸ ਤੇ ਮਾੜੀ ਅੱਖ ਰੱਖਦਾ ਪਿਆ ਸੀ, ਉਸ ਨੂੰ ਲਗਾਤਾਰ ਧਮਕੀਆਂ ਦੇ ਰਿਹਾ ਸੀ ਕਿ ਉਸ ਨਾਲ ਜ਼ਬਰਦਸਤੀ ਵਿਆਹ ਕਰਵਾ ਲਵੇਗਾ, ਜੇਕਰ ਕੋਈ ਨਾ ਮੰਨਿਆ ਤਾਂ ਉਸ ਨੂੰ ਅਸਲੇ ਦੇ ਜ਼ੋਰ ਤੇ ਚੁੱਕ ਕੇ ਲੈ ਜਾਵੇਗਾ। ਉਸਨੇ ਕੁਝ ਕੀਤਾ ਵੀ ਅਜਿਹਾ ਹੀ। ਲਵਪ੍ਰੀਤ ਨੇ ਆਪਣੇ ਸਾਥੀਆਂ ਦੇ ਨਾਲ ਲੜਕੀ ਦੇ ਘਰ ਤੇ ਹਮਲਾ ਬੋਲ ਕੇ ਪਰਿਵਾਰ ਵਾਲਿਆਂ ਦੇ ਜਦ ਦਰਵਾਜ਼ਾ ਨਾ ਖੋਲ੍ਹਿਆ ਤਾਂ ਇਸ਼ਕ ਵਿੱਚ ਅੰਨੇ ਹੋਏ ਮੁੰਡੇ ਨੇ ਘਰ ਦੀ ਛੱਤ ਤੱਕ ਪਾੜ ਦਿੱਤੀ। ਉਸ ਤੋਂ ਬਾਅਦ ਕੀ ਕੀ ਹੋਇਆ ਉਹ ਸੁਣ ਕੇ ਜ਼ਰੂਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖਣ ਦੀ ਕੋਸ਼ਿਸ਼ ਕਰਨਾ ਕਿ ਤੁਹਾਨੂੰ ਮਾਮਲਾ ਕੀ ਜਾਪਦਾ ਪਿਆ ਏ।
ਤੇਰੇ ਡੈਡੀ ਪੂਰੇ?
ਕੀ ਹੋਇਆ?
ਮੇਰੇ ਪਾਪਾ ਦੀ ਡੈਥ ਹੋਈ ਹੈ। ਮੰਮਾ ਮੇਰੀ ਕੰਮ ਬਾਹਰ ਮਜਬੂਰੀ ਕਰਦੇ ਨੇ, ਸਾਡੇ ਗਵਾਂਢ ਹੀ ਨੇ, ਤੇ ਉਹ ਮੇਰੇ ਤੇ ਮਾੜੀ ਨਿਗਾਹ ਰੱਖਦੇ ਸੀਗੇ ਤੇ ਰਾਤੀ ਅਚਾਨਕ ਹੀ ਉਹਨਾਂ ਨੇ ਸਾਡੇ ਘਰੇ ਹਮਲਾ ਕਰ ਦਿੱਤਾ ਤੇ ਸਾਡੀਆਂ ਛੱਤਾਂ ਭੰਨ ਕੇ ਸਾ- ਕਹਿੰਦੇ ਤੈਨੂੰ ਚੱਕ ਕੇ ਅਗਵਾ ਕਰਕੇ ਲੈ ਜਾਣਾ, ਅਸਲਿਆਂ ਦੀਆਂ ਧਮਕੀਆਂ ਦਿੱਤੀਆਂ ਨੇ।
ਗੁਆਂਢੀ। ਪਹਿਲਾਂ ਅੱਗੇ ਵੀ ਹੋਈ।
ਹੂੰ, ਹਾਂ ਹਾਂ, ਅਸਲੇ ਧਮਕੀਆਂ ਦਿੰਦੇ ਤੇ ਹੋਰ ਕੀ ਕਹਿੰਦੇ ਨੇ?
ਹਾਂਜੀ। ਉਹ ਕਹਿੰਦੇ ਤੈਨੂੰ ਅਗਵਾ ਕਰਕੇ ਲੈ ਜਾਣਾ। ਮੈਨੂੰ ਜਾਣੀ ਕਿ ਮੈਨੂੰ ਮੈਂ ਛੱਤਾਂ ਭੰਨ ਕੇ ਉੱਤਦੀ ਤੇ ਸਾਡੇ ਘਰੇ ਛੱਤਾਂ ਦੇ ਵਿੱਚ ਦੀ ਆ ਗਏ ਤੇ ਮੈਂ ਬੈੱਡ ਥੱਲੇ ਲੁੱਕ ਗਈ।
ਅਗਵਾ ਕਰਨ ਦੀ ਕੋਸ਼ਿਸ਼
ਮੈਨੂੰ ਖਿੱਚ ਕੇ ਮੇਰੇ ਕੱਪੜੇ ਵੀ ਪਾੜ ਦਿੱਤੇ ਨੇ। ਤੇ ਲਵਪ੍ਰੀਤ ਨੇ।
ਕਿੰਨੇ ਪਾੜੇ? ਕੀ ਇਹ ਪਹਿਲਾਂ ਵੀ ਮਾਮਲੇ ਤੇ ਦਰਜ ਨੇ?
ਹਾਂਜੀ ਹਾਂਜੀ, ਪਹਿਲਾਂ ਵੀ ਇਹਨਾਂ ਦੇ ਕਤਲ ਕੁਤਲ ਕੀਤੇ ਨੇ, ਕਹਿੰਦੇ ਸਾਡਾ ਪੁਲਿਸ ਕੁਛ ਨਹੀਂ ਵਿਗਾੜ ਸਕਦੀ।
ਇੰਨੇ ਕੁ ਮਾਮਲੇ ਦਰਜ ਨੇ ਇਹਨਾਂ ਦੇ।
ਹਾਂਜੀ ਹਾਂਜੀ।
ਹੁਣ ਅਸਲੇ ਤੇ ਜ਼ੋਰ ਤੇ ਕਹਿੰਦੇ ਨੇ
ਹਾਂਜੀ, ਅਸਲੇ ਦੇ ਜ਼ੋਰ ਤੇ ਕਹਿੰਦੇ ਤੈਨੂੰ ਲੈ ਜਾਣਾ ਚੱਕ ਕੇ।
ਕਿੰਨੇ
ਚਾਰ ਜਣੇ ਕੌਣ ਕੌਣ?
ਹਾਂਜੀ, ਚਾਰ ਪੰਜ ਜਣੇ ਆਏ ਸੀਗੇ ਤੇ ਬਾਕੀ
ਜਣੇ ਆਏ ਸੀ? ਹੂੰ ਹੂੰ ਕਿਹੜੇ ਕਿਹੜੇ ਨਾਂ ਤੇ ਕੀ ਹੱਲਾਸ਼ੇਰੀ ਕੌਣ ਦਿੰਦੇ ਸੀ?
ਕੁਲਦੀਪ, ਸੌਰਵ ਤੇ ਸੋਨੂ ਤੇ ਲਵਪ੍ਰੀਤ ਮੇਰੇ ਗਲ ਪੈ ਗਿਆ, ਮੈਨੂੰ ਕੱਪੜੇ ਕੁੱਪੜੇ ਮੇਰੇ ਪਾੜ ਦਿੱਤੇ।
ਹੂੰ। ਇਹ ਹੱਲਾਸ਼ੇਰੀ ਦਿੰਦੇ? ਕੱਪੜੇ ਪਾੜੇ, ਚੱਕਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਧੱਕੇ ਨਾਲ ਚੱਕਣ ਦੀ ਕੋਸ਼ਿਸ਼ ਕੀਤੀ ਮੈਨੂੰ ਉਹਨਾਂ ਨੇ।
ਹੂੰ, ਘਰ ਚ ਵੜ ਗਏ ਤੁਹਾਡੇ?
ਹਾਂਜੀ, ਘਰ 'ਚ ਵੜ ਗਏ ਸਾਡੇ।
ਜਦੋਂ ਮੰਮੀ ਛਡਾਉਣ ਲੱਗੇ?
ਉਧਰ ਦੂਜੇ ਪਾਸੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਧੀਆਂ ਭੈਣਾਂ ਆਪਣੇ ਘਰ ਵਿੱਚ ਹੀ ਨਹੀਂ ਸੁਰੱਖਿਅਤ ਤਾਂ ਉਹਨਾਂ ਦਾ ਸਮਾਜ ਵਿੱਚ ਰਹਿਣਾ ਦੁੱਭਰ ਹੋ ਜਾਵੇਗਾ। ਇਸ ਬਾਬਤ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਹਾਂ, ਤੁਹਾਡੀ ਕੁੜੀ ਚੁੱਕ ਤੇ ਜਾਣੀ।
ਕੁੜੀ ਨਾਬਾਲਗ ਹੈ?
ਹਾਂ, ਬਾਲਕ ਜੀ, ਹਾਂਜੀ ਹਾਂ।
ਹਾਂ ਹਾਂ।
ਅਸਲਾ ਲੈ ਕੇ ਧਮਕੀਆਂ ਦਿੰਦੇ ਤੇ ਅਸੀਂ ਬੂਹਾ ਵੀ ਲਾ ਲਿਆ ਤੇ ਬੂਹਾ ਵੀ ਨਹੀਂ ਸਾਡਾ ਲੱਗਾ, ਫਿਰ ਤੋਂ ਛੱਤ ਪੱਟਣ ਆ ਗਏ।
ਕੀ ਅੰਦਰ ਘਰੇ ਵੜਦੇ ਸੀ?
ਹਾਂ, ਘਰੇ ਵੜਦੇ ਸੀ, ਅਸੀਂ ਥੱਲੇ ਬੈੱਡ ਦੇ ਲੁਕ ਗਏ।
ਕੀ ਕਹਿੰਦੇ? ਕੁੜੀ ਚੁੱਕਣੀ ਹੈ?
ਹਾਂ, ਆਂਹਦੇ ਕੁੜੀ ਚੁੱਕ ਤੇ ਤੁਹਾਡੀ ਲਿਜਾਣੀ ਜੀ।
ਇਹ ਗੁੰਡਾਗਰਦੀ ਹੋਈ ਬਿਲਕੁਲ।
ਹਾਂ, ਗੁੰਡਾਗਰਦੀ ਹੋਈ ਜੀ।
ਹਾਂ ਹਾਂ।
ਹਾਂਜੀ, ਅਸਲੇ ਧਮਕੀਆਂ ਦਿੰਦੇ।
ਤੇ ਕੀ ਭੰਨ ਤੋੜ ਵੀ ਕੀਤੀ?
ਭੰਨ ਤੋੜ ਬਥੇਰੀ ਕੀਤੀ ਜੀ, ਸਾਰਾ ਬੈੱਡ ਵੀ ਭੰਨੇ ਜੀ, ਆ ਮੰਜੇ ਵੀ ਤੋੜੇ ਨੇ, ਆ ਸਾਰਾ ਛੱਤਾਂ ਹੀ ਪੱਟ ਪੱਟੀਆਂ ਜਿੱਤੋਂ, ਆ ਬੂਹੇ ਵੀ ਤੋੜੇ ਜੀ, ਆ ਮੋਟਰਸਾਈਕਲ ਵੀ ਭੰਨਿਆ ਜੀ।
ਹਾਂ। ਵਿਧਵਾ ਔਰਤ ਹੈ?
ਹਾਂਜੀ, ਵਿਧਵਾ ਜੀ।
ਪਤੀ ਡੈਥ ਹੋਈ?
ਹਾਂਜੀ ਹਾਂ, ਪੰਜ ਸਾਲ।
ਤੇ ਹੁਣ ਕੀ ਮੰਗ ਕੀ ਹੈ? ਕਾਰਵਾਈ, ਇਨਸਾਫ਼ ਚਾਹੀਦਾ, ਹੋਣਾ ਚਾਹੀਦਾ।
ਸਾਨੂੰ ਸਾਫ ਸਾਫ ਚਾਹੀਦਾ ਸਾਨੂੰ ਜੀ। ਹਾਂਜੀ ਹਾਂਜੀ।
ਰਾਤ ਦੀ ਦਰਖਾਸਤ ਦਿੱਤੀ, ਆਨਲਾਈਨ ਅਜੇ ਤੱਕ ਰਿਪੋਰਟ।
ਆ ਰਾਤ ਦੀ ਦਰਖਾਸਤ ਦਿੱਤੀ ਜੀ, ਕੋਈ ਸਾਡੀ ਸੁਣਵਾਈ ਨਹੀਂ ਹੋਈ ਜੀ।
ਗੁੰਡਾਗਰਦੀ ਜੀ ਕੀਤੀ ਆਣ ਕੇ, ਸਾਨੂੰ ਡਰਾਵਾ ਧਮਕਾ ਕੇ ਸਾਨੂੰ ਦੂਜਾ ਨਾਲ ਕੁੱਟਮਾਰ ਕਰਦੇ ਰਹਿਣੇ।
ਕਿਹਨਾਂ ਨੇ ਕੀਤੀ, ਕੌਣ ਸੀ?
ਸਾਡੇ ਗਵਾਂਢੀ ਨੇ ਇੱਥੋਂ ਸੱਤੂ ਦੇ ਮੁੰਡੇ ਨੇ, ਲਵਪ੍ਰੀਤ, ਕੁਲਦੀਪ ਤੇ ਸੋਨੂੰ ਸੋਨੂੰ ਸੌਰਬ, ਤੇ ਕੁੱਟਮਾਰ ਕਰਦੇ ਰਹਿਣੇ।
ਹਾਂ। ਕੀ ਗੱਲਬਾਤ ਹੋਈ?
ਕੁੜੀ ਨੂੰ ਕਹੀ ਬੂਹਾ ਢੋਹ ਲਿਆ, ਕਹਿੰਦਾ ਛੱਤ ਤੋੜ ਕੇ ਅਸੀਂ ਤੁਹਾਡੀ ਕੁੜੀ ਲੈ ਕੇ ਜਾਣੀ।
ਕੀ ਅਗਵਾ ਕਰਨ ਆਏ?
ਹਾਂ, ਅਗਵਾ ਕਰਨ ਆਏ ਸਿੱਧੇ ਅਸਲੇ ਦੀ।
ਤੁਸੀਂ ਸੁੱਤੇ ਪਏ ਸੀਗੇ?
ਹਾਂਜੀ, ਸੁੱਤੇ ਪਏ ਸੀ ਅਸੀਂ।
ਹੂੰ ਹੂੰ।
ਅਸਲੇ ਦੀ ਨੋਕ ਤੇ ਆਏ ਨੇ ਲੈ ਕੇ।
ਘਰ ਦੇ ਅੰਦਰ ਵੜ ਗਏ?
ਹਾਂਜੀ, ਅਸੀਂ ਬੂਹਾ ਢੋਹ ਲਿਆ ਨੇ ਤੇ ਫਿਰ ਸਾਡੇ ਛੱਤਾਂ ਤੋੜਨ ਲੱਗ ਪਏ।
ਛੱਤ ਵੀ ਪੱਟੀ ਉਹਨਾਂ ਨੇ?
ਹਾਂਜੀ, ਛੱਤ ਵੀ ਪੱਟ ਦਿੱਤੀ ਸਾਡੀ।
ਕੀ ਕਹਿੰਦੇ? ਅੰਦਰ ਕੱਢੋ।
ਕਹਿੰਦੇ ਅਸੀਂ ਤੁਹਾਡੀ ਕੁੜੀ ਲੈ ਕੇ ਜਾਣੀ ਖਿੱਚ ਕੇ।
ਹੂੰ ਹੂੰ। ਤੇ ਹੋਰ ਕਿੰਨੀ ਭੰਨ ਤੋੜ ਕੀਤੀ?
ਭੰਨ ਤੋੜ ਸਾਰਾ ਕੁਛ ਹੀ ਤੋੜ ਗਏ ਨੇ, ਬੈੱਡ ਤੋੜ ਗਏ ਨੇ, ਮਸ਼ੀਨਾਂ ਤੋੜ ਗਏ ਨੇ, ਪੱਖੇ ਤੋੜ ਗਏ, ਛੱਤਾਂ ਤੋੜ ਗਏ, ਮੋਟਰਸਾਈਕਲ ਤੋੜ ਗਏ ਨੇ। ਕੋਈ ਚੀਜ਼ ਵੀ ਨਹੀਂ ਸਾਡੀ ਘਰ ਦੀ ਰਹਿਣ ਦਿੱਤੀ ਉਹਨਾਂ ਨੇ।
ਕੀ ਕੁੜੀ ਨੂੰ ਜ਼ਬਰਦਸਤੀ ਚੁੱਕਦੇ ਸੀ, ਕੀ ਕਾਰਨ?
ਹਾਂਜੀ, ਜ਼ਬਰਦਸਤੀ ਕੁੜੀ ਨੂੰ ਚੱਕਦੇ ਸੀ, ਜ਼ਬਰਦਸਤੀ ਕਰਦੇ ਸੀ ਕੁੜੀ ਨਾਲ।
ਹਾਂ ਹਾਂ। ਲੜਕੀ ਛੋਟੀ ਹੈ?
ਹਾਂਜੀ, ਬਾਲਕ ਹੈਗੀ ਹੈ ਨਾਬਾਲਗ।
ਕਿੰਨੇ ਸਾਲ ਦੀ?
ਅਜੇ ਸਤਾਰਵਾਂ ਲੱਗਾ ਸਾਲ, ਸੋਲ੍ਹਵਾਂ, ਹਾਂ ਸਤਾਰਵਾਂ ਕੁ ਲੱਗਾ ਆ।
ਹਾਂ। ਘਰੋਂ ਚੱਕਣ ਆਏ ਸੀ?
ਹਾਂਜੀ, ਘਰੋਂ ਚੱਕਣ ਆਏ ਸੀ।
ਹੂੰ ਹੂੰ। ਤੇ ਕੀ ਗੱਲਬਾਤ ਹੋਈ ਫਿਰ?
ਕੁਛ ਵੀ ਨਹੀਂ ਹੋਈ। ਕਹਿੰਦਾ ਮੈਂ ਤੁਹਾਡਾ ਮੋਟਰਸਾਈਕਲ ਦਿਓ ਮੁੰਡੇ ਨੂੰ, ਕਹਿੰਦਾ ਮੁੰਡਾ ਕਹਿੰਦਾ ਮੈਂ ਨਹੀਂ ਦੇਣਾ, ਕਹਿੰਦਾ ਮੈਂ ਤੇਰੀ ਭੈਣ ਚੱਕ ਕੇ ਲੈ ਕੇ ਜਾਣੀ। ਤੇ ਰਾਤ ਨੂੰ ਸਾਡੇ ਘਰੇ ਆ ਗਏ।
ਮੋਟਰਸਾਈਕਲ ਬਦਲੇ?
ਹਾਂਜੀ,
ਹੂੰ ਹੂੰ।
ਅਸੀਂ ਤਾਂ ਆਪਦਾ ਪੈ ਗਏ ਸੀ, ਹੁਣ ਕਿਹੜਾ ਕੋਈ ਆਉਂਦਾ ਪਿਆ, ਤੇ ਉਹ ਸਾਡੇ ਕੋਠੇ ਤੇ ਚੜ੍ਹ ਗਿਆ।
ਛੱਤ ਤੋੜੀ?
ਹਾਂਜੀ, ਛੱਤ ਤੋੜ ਦਿੱਤੀ, ਬੂਹੇ ਅਸੀਂ ਲਾ ਲਏ ਛੱਤ ਤੋੜ ਕੇ ਤੇ ਫਿਰ ਗੁਆਂਢੀਆਂ ਦੀ ਕੰਧ ਤੋੜੀ, ਗੁਆਂਢੀਆਂ ਦੇ ਕੰਧ ਤੋੜ ਕੇ ਸਾਡੇ ਘਰ ਰੋੜੇ ਚਲਾਏ।
ਕਿਸ ਤਰ੍ਹਾਂ ਫਿਰ ਆਪਣਾ ਬਚਾਅ ਕੀਤਾ?
ਬਚਾਅ ਫਿਰ ਸਾਰੇ ਭੱਜ ਕੇ ਆਏ ਨੇ, ਆਂਢੀ ਗੁਆਂਢੀ ਸਾਡੇ ਆਏ, ਭੈਣ ਭਰਾ ਗੁਆਂਢੀ ਆਂਢੀ ਆਏ ਨੇ, ਫਿਰ ਸਾਡਾ ਬਚਾਅ ਹੋਇਆ।
ਵਿਧਵਾ ਕੱਪੜੇ?
ਹਾਂਜੀ, ਵਿਧਵਾ। ਹਾਂਜੀ, ਕੁੜੀ ਨੂੰ ਵੀ ਕੁੱਟ ਮਾਰ ਕੀਤੀ, ਕੁੜੀ ਦੇ ਲੜ ਕੱਪੜੇ ਵੀ ਪਾੜ ਦਿੱਤੇ ਨੇ।
ਹੂੰ। ਇਨਸਾਫ
ਮੇਰਾ ਵੀ ਸਿਰ ਪਾੜ ਦਿੱਤਾ ਨੇ, ਅੱਲਾ ਬਾਂਹ ਤੇ ਵੀ ਸੱਟ ਮੇਰੇ ਲਾ ਦਿੱਤੀ ਨੇ ਰੋੜੇ ਮਾਰ ਮਾਰ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਸਾਨੂੰ ਇਨਸਾਫ ਚਾਹੀਦਾ।
ਪੁਲਿਸ ਅਜੇ ਤੱਕ ਆਈ ਨਹੀਂ?
ਨਾ ਜੀ, ਨਹੀਂ।
ਉੱਥੇ ਹੀ ਜੇਕਰ ਗੱਲ ਕੀਤੀ ਜਾਵੇ, ਥਾਣਾ ਲੱਖੋ ਦੇ ਬਹਿਰਾਮ ਪੁਲਿਸ ਜਾਂਚ ਦੇ ਵਿੱਚ ਜੁੜ ਗਈ ਹੈ ਅਤੇ ਮੁਲਜ਼ਮਾਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਫਿਰੋਜ਼ਪੁਰ ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ, haqeeqat TV Punjabi.